ਇੰਨੇ ਦਿਨ ਹੋ ਗਏ ਕੁੜੀ ਨੂੰ ਆਇਆ, ਉਹਦੇ ਦਵਾ ਦਾਰੂ ਦਾ ਪੰਜ ਪੰਜ ਹਜ਼ਾਰ ਰੁਪਇਆ ਖਰਚਾ ਹੋਣ ਡਿਆ, ਉੱਤੋਂ ਰਾਸ਼ਨ ਪਾਣੀ ਦਾ ਇੰਨਾ ਹੁੰਦਾ। ਆਦਮੀ ਤਾਂ ਕਲਪਨਾ ਹੀ ਕਲਪਨਾ ਵਾ, ਉਹ ਕਿੱਥੋਂ ਲਿਆਈ ਜਾਣ ਇਹਨਾਂ ਦੇ ਖਰਚੇ ਪੂਰੇ ਕਰਨ ਲਈ? ਮੈਂ ਨਾ ਵੇਖਾਂ ਤੇ ਕੌਣ ਵੇਖੇ? ਮੈਂ ਬੋਲਨੀ ਆ ਤਦ ਮੈਂ ਬੁਰੀ ਆ। ਸਮਝ ਇਹਨਾਂ ਨੂੰ ਆਪਣੇ ਆਪ ਲੱਗਦੀ ਉਹ ਕੋਈ ਨਹੀਂ, ਕਿਸੇ ਪੱਲੇ ਹੀ ਨਹੀਂ ਇਹਨਾਂ ਦੀ ਗੱਲ ਕੋਈ ਪੈਂਦੀ। ਇਹ ਕਰੀਏ, ਇੱਕ ਦੂਜੀ ਦੇ ਮਗਰ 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 ਲੱਗੀਆਂ ਹੀ ਆ ਬਸ, ਹੈ ਹੀ ਕੁਛ ਨਹੀਂ।
ਮੰਜੂ।
ਹਾਂਜੀ।
ਬੈਠ ਤੇ।
ਹਾਂਜੀ।
ਉਹ ਕੀ ਕਹਿਣ ਦੇ ਸੀ?
ਕੁਛ ਵੀ ਨਹੀਂ।
ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ ਨੇ।
ਝਾਈ ਜੀ, ਮੈਂ ਨਹੀਂ ਕੁਛ ਕਿਹਾ ਉਹਨਾਂ ਨੂੰ। ਉਹ ਪੁਸ਼ਪਿੰਦਰ ਭੈਣ ਜੀ ਕਹਿੰਦੇ ਪਏ ਸੀ ਕਿ ਕਿਰਨ ਨੂੰ ਨਾ ਘਰੋਂ ਬਾਹਰ ਕੱਢ ਦੇਣਾ ਵਾ, ਦਾਅ ਲਾ ਕੇ ਨਾ ਤੇ ਸਾਨੂੰ ਨਾ ਘਰੋਂ ਬਾਹਰ ਕੱਢ ਦੇਈਏ। ਮੈਂ ਨਹੀਂ ਕਿਹਾ ਕੁਛ ਵੀ।
ਤੂੰ ਹੈਗੀ ਏ ਭੋਲੀ ਤੇ ਤੂੰ ਉਹਦੇ ਮਗਰ ਨਾ ਲੱਗੀ।
ਹੂੰ। ਠੀਕ ਹੈ।
ਆਹੋ, ਜੇ ਤੂੰ ਉਹਦੇ ਮਗਰ ਲੱਗ ਗਈ ਤੇ ਤੂੰ ਹੀ ਫਿਰ ਪਿੱਛੋਂ ਪਛਤਾਣਾ ਹੀ। ਮੈਂ ਦੱਸਾਂ, ਉਹ ਨਾ ਕੰਮ ਹੋਵੇ ਜਿਸ ਲਾਇਆ ਗੱਲੀ ਮੈਂ ਉਹਦੇ ਨਾਲ ਤੁਰ ਚੱਲੀ, ਤੇ ਉਹਦੇ ਮਗਰ ਬਿਲਕੁਲ ਨਾ ਲੱਗੀ।
ਠੀਕ ਹੈ ਝਾਈ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਨਾ ਮੈਂ ਉਸ ਤਰ੍ਹਾਂ ਹੀ ਕਰਾਂਗੀ।
ਆ ਤੇ ਮੇਰੇ ਮੁੰਡੇ ਦਾ ਪਤਾ ਹੀ ਨਾ, ਉਹ ਕਿੱਡਾ ਡਾਢਾ ਹੈਗਾ ਵੇ। ਉਧਰ ਦੀ ਉਧਰ ਤੇ ਇੱਧਰ ਦੀ ਇੱਧਰ ਦੀ ਗੱਲਾਂ ਕਰਦੀਆਂ ਜੇ।
ਚਲੋ ਹੁਣ ਨਹੀਂ ਮੈਂ ਕਰਦੀ, ਤੇ ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਨੀ ਆ, ਪਰ ਗੱਲ ਨਾ ਕਰਨਾ ਕਿਸੇ ਦੇ ਨਾਲ।
ਮੈਂ ਤਾਂ ਨਹੀਂ ਗੱਲ ਕਰਾਂਗੀ ਮੈਂ ਦੱਸਾਂ, ਪਰ ਉਹ ਮੁੰਡੇ ਵੱਲ ਧਿਆਨ ਰੱਖੀ ਜਰਾ, ਉਹ ਮੇਰਾ ਪੁੱਤਰ ਬਹੁਤ ਡਾਢਾ ਹੈਗਾ ਈ।
ਚਲੋ ਠੀਕ ਹੈ, ਮੈਂ ਰੋਟੀ ਬਣਾ ਕੇ ਲਿਆਨੀ ਤੁਹਾਡੇ ਵਾਸਤੇ। ਮੈਂ ਤੇ ਬਚ ਗਈ, ਇਹ ਵੱਡੀ ਸਿਖਾਉਂਦੀ ਪਈ ਸੀ ਮੈਨੂੰ। ਆਪੇ ਹੁਣ ਝਾਈ ਵੱਡੀ ਨੂੰ ਪੁੱਛੇਗੀ, ਵੱਡੀ ਜਾਣੇ ਤੇ ਝਾਈ ਜਾਣੇ। ਮੈਂ ਤੇ ਝਾਈ ਨੂੰ ਰੋਟੀ ਖਵਾਵਾਂ, ਸੋਹਣੀ ਸੋਹਣੀ ਰੋਟੀ ਬਣਾ ਕੇ ਖਵਾ ਦਿੰਦੀ ਆ। ਆਪੇ ਹੁਣ ਦੋਨੇ ਜਣੀਆਂ ਜੋ ਮਰਜ਼ੀ ਕਰਨ ਨਾ ਕਰਨ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਚੱਲ।
ਮੰਜੂ, ਮੈਂ ਵੀ ਤੇਰੀ ਸੱਸ ਹਾਂ, ਤੈਨੂੰ ਮੈਂ ਬਕਾਣਾ ਸੀ ਕਿ ਵੱਡੀ ਕੀ ਕਹਿਣ ਡਈ ਹੈ।
ਇੱਕ ਬਗਾਨੀ ਕੁੜੀ ਲਈ ਆਪਣੇ ਘਰ ਦੀ ਸ਼ਾਂਤੀ ਭੰਗ ਕਰ ਲਈ। ਮੈਂ ਕਹਿੰਦੀ ਸਾਰਾ ਟੱਬਰ ਸ਼ੁਦਾਈ ਹੋਇਆ ਫਿਰਦਾ ਉਹਦੇ ਪਿੱਛੇ।
ਪੁਸ਼ਪਿੰਦਰ।
ਹਾਂਜੀ।
ਤੂੰ ਮੰਜੂ ਨੂੰ ਕੀ ਕਹਿਣ ਡਈ ਹੈ?
ਕੀ ਕਹਿਣ ਡਈ ਆ?
ਹੈਂ? ਕਿ ਕੁ- ਕੁੜੀ ਨੂੰ ਘਰੋਂ ਬਾਹਰ ਕੱਢ ਦੇਣਾ?
ਕੀ ਕਹਿਣ ਡਈ ਆ? ਤੇ ਕੱਢਣਾ ਨਹੀਂ?
ਕਿਉਂ ਕੱਢਣਾ, ਕਿਹੜੀ ਗੱਲੋਂ?
ਨਹੀਂ ਤੇ ਕੱਢਣਾ ਨਹੀਂ, ਰੱਖ ਛੱਡਣਾ ਉਹਨੂੰ ਇੱਥੇ ਆਪਣੇ।
ਆਹ
ਆਦਮੀ ਪਤਾ ਕਿੰਨਾ ਕਲਪਣ ਡੇ, ਇੰਨਾ ਖਰਚਾ ਵੱਧ ਗਿਆ ਘਰ ਦਾ, ਦਵਾ ਦਾਰੂ ਦਾ ਇੰਨਾ ਖਰਚਾ ਵੱਧ ਗਿਆ।
ਹਾਂ, ਤੇ ਫਿਰ ਕੀ ਹੈ, ਧੀ ਧਿਆਣੀ ਆ, ਜੇ ਅਸੀਂ ਕਿਸੇ ਦਾ ਘਰ ਭਲਾ ਕਰ ਵੀ ਦੇਵਾਂਗੇ ਤਾਂ ਕੀ ਹੋ ਜਾਏਗਾ?
ਉਹ ਕਿੰਨੇ ਕੁ ਦਿਨ ਆ?
ਹਾਂ
ਕੋਈ ਕੋਈ ਹੈ ਮਿਆਦ ਹੈਗੀ ਹੈ, ਕਿੰਨੇ ਕੁ ਦਿਨ?
ਆਹ ਤੇ ਫਿਰ ਕੀ ਹੈ, ਕੋਈ ਗੱਲ ਨਹੀਂ ਹੁੰਦੀ, ਸਹਿਜ ਪੱਕੇ ਸੋ ਮਿੱਠਾ ਹੋਏ। ਮੈਂ
ਉਹ ਪਤਾ ਮੈਨੂੰ ਮਿੱਠਾ ਹੋਏ, ਮੈਨੂੰ ਪਤਾ ਜਿੰਨਾ ਮਿੱਠਾ ਤੁਸੀਂ ਕਰ ਰਹੀ ਹੈ ਨਾ ਦੋਵਾਂ ਜਣੀਆਂ ਜਾ, ਮੈਨੂੰ ਪਤਾ ਜਿੰਨਾ ਮਿੱਠਾ ਕਰ ਰਹੇ ਹੋ।
ਹਾਂ, ਹਾਏ ਹਾਏ, ਤੇ ਅਸੀਂ ਕੀ ਕੀਤਾ? ਅਸੀਂ ਤੇ ਭਲਾ ਹੀ ਕੀਤਾ ਨਾ।
ਉਹ ਹੋ ਗਿਆ ਭਲਾ ਨਾ, ਇੰਨੇ ਦਿਨ ਹੋ ਗਏ ਭਲਾ ਹੀ ਹੋਣ ਡਿਆ ਨਾ, ਤੇ ਹੁਣ ਹੋਣ ਦਿਓ, ਜਾਣ ਦਿਓ ਉਹਨੂੰ ਘਰੋਂ ਬਾਹਰ।
ਹਾਂ ਹਾਂ,
ਐਵੇਂ ਕਾਹਦੇ ਲਈ ਰੱਖਣਾ, ਕੱਢਣਾ ਕਿਉਂ ਨਹੀਂ ਘਰੋਂ ਬਾਹਰ? ਤੁਹਾਨੂੰ ਬਹੁਤੀ ਭਲਾਈ ਦੀ ਪਈ ਨਾ, ਇਹਨੂੰ ਕਿਸੇ ਐਨ ਜੀ ਓ ਤੇ ਦੇ ਆਓ ਜਾ ਕੇ, ਉੱਥੇ ਦੋ ਹਜ਼ਾਰ ਪੰਜ ਹਜ਼ਾਰ ਜੋ ਦੇਣਾ ਮਹੀਨਾ ਉੱਥੇ ਦੇਈ ਜਾਓ, ਘਰ ਨਹੀਂ ਮੈਂ ਰਹਿਣ ਦੇਣਾ।
ਨਹੀਂ ਹੂੰ ਆ ਕਿਉਂ ਨਹੀਂ ਘਰ ਰਹਿਣ ਦੇਣਾ?
ਨਹੀਂ ਕਾਹਦੇ ਲਈ? ਘਰ ਦੀ ਸ਼ਾਂਤੀ ਭੰਗ, ਜਿਹੜਾ ਦੇਖਦਾ ਉੱਠਦੇ ਉਹਦੇ ਤੁਸੀਂ ਸਾਰਾ ਟੱਬਰ ਹੀ ਪਾਗਲ ਹੋ ਗਏ ਉਹਦੇ ਪਿੱਛੇ।
ਹਾਏ ਹਾਏ
ਜਸਵੀਰ ਤੋਂ ਹੀ ਤੁਸੀਂ ਨਾਲ ਹੀ ਬੇੜਾ ਗਰਕ ਤੇ ਤੁਹਾਡਾ ਹੋਇਆ ਜਾ ਕੇ ਨਾ, ਬੇੜਾ ਗਰਕ ਤੁਹਾਡਾ ਹੀ ਹੈ, ਉਹਨੂੰ ਅਕਲ ਮੱਤ ਨਹੀਂ ਦੇ ਸਕੇ।
ਹਾਏ ਹਾਏ, ਮੇਰਾ ਕਦੇ ਬੇੜਾ ਗਰਕ ਹੋਇਆ? ਆ
ਅਸੀਂ ਕਿਉਂ ਕਿਸੇ ਬਗਾਨੀ ਕੁੜੀ ਨੂੰ ਲੈ ਕੇ ਚੱਲੀਏ?
ਪੁਸ਼ਪਿੰਦਰ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਤੁਸੀਂ ਕੁੜੀ ਨੂੰ ਘਰੋਂ ਬਾਹਰ ਕੱਢਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਤੇ ਕੀ ਕਰ ਲੋਗੇ?
ਆ ਕਰ ਲਾਂਗੇ ਫਿਰ, ਇਹ ਵਕਤ ਦੱਸੇਗਾ ਕਿ ਕੀ ਕਰਨਾ ਫਿਰ।
ਕੋਈ ਨਹੀਂ, ਵੇਖ ਲਾਂਗੇ, ਮੈਂ ਵੀ ਵੇਖ ਲਾਂਗੀ, ਵੇਖ ਲਾਂਗੀ।
ਆ ਵੇਖ ਲਾਂਗੇ ਫਿਰ, ਚੰਗਾ।
ਇਹ ਚਾਬੀ ਹੁਣ ਮੇਰੇ ਹੱਥ ਹੈ, ਤੁਹਾਡੇ ਹੱਥ ਨਹੀਂ।
ਆਹੋ ਤੇਰੇ ਹੱਥ ਜਿਹੜੀ।
ਕਰਨਾ ਤੁਸੀਂ ਇੱਥੇ, ਤੁਸੀਂ ਤੇ ਜੋ ਕਰਨਾ ਸੀ ਕਰ ਦਿੱਤਾ, ਮੁੱਕਣ ਦੇਣੀ ਨਹੀਂ ਗੱਲ ਘਰ ਦੇ ਵਿੱਚੋਂ। ਰਸਤੇ ਨਹੀਂ ਹੈਗੇ, ਐਨ ਜੀ ਓ ਚ ਦੇ ਦਿਓ, ਉੱਥੇ ਖਰਚੇ ਭਰ ਦਿਓ, ਇਹ 'ਚ ਕਿਹੜੀ ਗੱਲ ਹੈਗੀ ਹੈ? ਆ ਜ਼ਰੂਰ ਆਪਣੇ ਘਰ 'ਚ ਆਪਣੇ ਉੱਤੇ ਹੀ ਬਿਠਾ ਕੇ ਰੱਖਣਾ ਉਹਨੂੰ। ਉਹ ਮਿਆਦ ਹੁੰਦੀ ਹਰ ਗੱਲ ਦੀ। ਦੱਸ ਕਿੰਨੇ ਦਿਨ ਹੋ ਗਏ ਸੇਵਾ ਕਰਦੇ ਆ, ਹੈ ਸੁੱਧ ਬੁੱਧ ਕਿਸੇ ਨੂੰ ਘਰ ਦੀ? ਸਾਰਾ ਘਰ ਮੁੱਦਾ ਹੋਈ ਜਾਂਦਾ ਪਿਆ। ਇਹ ਤੇ ਹੁਣ ਮੈਂ ਵੇਖਣਾ ਕਿ ਕੁੜੀ ਨੂੰ ਰੱਖਣਾ ਕਿ ਘਰੋਂ ਬਾਹਰ ਕੱਢਣਾ। ਮੈਂ ਤੇ ਬਸ ਮੌਕੇ ਦਾ ਇੰਤਜ਼ਾਰ ਕਰਨੀ ਪਈ ਹਾਂ, ਮੌਕਾ ਮਿਲੇ ਸਹੀ, ਹਾਂ ਮੈਂ ਬਾਹਰ ਕੱਢਾਂਗੀ, ਕੱਢਾਂਗੀ, ਕੀ ਕਰ ਲੈਣਗੇ ਮੇਰਾ। ਐਵੇਂ ਹੀ ਸਾਰੇ ਹੀ ਸਿਰ ਤੇ ਚੜੀ ਜਾਂਦੇ ਆ।
ਮੈਡਮ, ਤੁਹਾਡੇ ਕੋਲ ਸੂਟਾਂ ਦੀ ਹੋਰ ਕਲੈਕਸ਼ਨ ਹੈਗੀ ਇਸ ਤੋਂ ਇਲਾਵਾ?
ਮੈਮ, ਡੇਲੀ ਆਉਂਦੀ ਹੈ, ਡੇਲੀ ਕਲੈਕਸ਼ਨ ਆਉਂਦੀ ਸਾਡੀ ਸ਼ੋਪ 'ਤੇ। ਪਾਰਟੀ ਵੇਅਰ ਵੀ, ਹੁਣ ਵਿੰਟਰਸ ਦੇ ਵੀ ਆਉਂਦੇ ਪਏ ਆ। ਤੁਸੀਂ ਇੰਸਟਾਗ੍ਰਾਮ I D ਮੇਰੀ ਨੋਟ ਕਰੋ, ਉਹਦੇ 'ਤੇ ਤੁਹਾਨੂੰ ਡੇਲੀ ਦਾ ਅਪਡੇਟ ਰੋਜ਼ ਦਾ ਰੋਜ਼ ਮਿਲ ਜਾਏਗਾ। ਇੰਸਟਾਗ੍ਰਾਮ I D ਹੈਗੀ ਜੇ Singh underscore collection underscore twenty two. ਇਹਦੇ 'ਤੇ ਫੋਨ ਨੰਬਰ ਵੀ ਹੈਗਾ, ਤੁਸੀਂ ਮੇਰਾ ਨੰਬਰ ਸੇਵ ਕਰ ਸਕਦੇ ਹੋ। ਸਟੇਟਸ ਅਪਡੇਟ ਹੋਏਗਾ ਡੇਲੀ ਦਾ ਡੇਲੀ। ਪਾਰਟੀ ਵੇਅਰ ਕਲੈਕਸ਼ਨ ਵੀ ਆ ਰਹੀ ਹੈ ਔਰ ਵਿੰਟਰ ਦੇ ਵੀ ਆ ਰਹੀ ਹੈ। ਜਦੋਂ ਮਰਜ਼ੀ ਸ਼ੋਪ 'ਤੇ ਵਿਜ਼ਿਟ ਕਰੋ, ਇੰਸਟਾਗ੍ਰਾਮ ਦੇਖੋ, ਸਟੇਟਸ ਦੇਖੋ WhatsApp 'ਤੇ, ਤੁਹਾਨੂੰ ਨਵੀਂ ਕਲੈਕਸ਼ਨ ਮਿਲੇਗੀ।
ਤੇ ਭੈਣ ਜੀ, ਤੁਸੀਂ ਬਹੁਤ ਵਧੀਆ ਦੱਸਤਾ ਕਿ ਤੁਹਾਡੀ ਇੰਸਟਾਗ੍ਰਾਮ ਤੇ ਆਈਡੀ ਆ। ਚੰਗੀ ਗੱਲ ਆ, ਜਿਹੜਾ ਡਿਜ਼ਾਈਨ ਪਸੰਦ ਆਇਆ ਕਰਾਂਗੇ ਦੇਖ ਕੇ ਤੇ ਤੁਹਾਨੂੰ ਉਹ WhatsApp ਕਰ ਦਿਆਂ, ਆਰਡਰ ਦੇ ਦਿਆ ਕਰਾਂਗੇ।
ਹਾਂਜੀ, ਮੋਸਟ welcome ਜੀ, thank ਯੂ ਜੀ।
ਹਾਂਜੀ, ਠੀਕ ਹੈ ਜੀ, ਕਰ ਦਿਓ ਸਾਡੇ ਸੂਟ ਪੈਕ ਕਰ ਦਿਓ ਫਿਰ।
ਹਾਂਜੀ, ਠੀਕ ਹੈ ਜੀ, ਲਓ ਜੀ।
ਚਲੋ, thank you ਜੀ, thank you.
ਸਾਹਿਲ, ਓ ਸਾਹਿਲ, ਆਏ ਹਾਏ, ਮੋਬਾਈਲ ਦੇ ਵਿੱਚ ਹੀ ਵੜਿਆ ਹੋਇਆ ਹੈ, ਇਹਨੂੰ ਕੋਈ ਪਤਾ ਨਹੀਂ ਲੱਗਦਾ ਕੋਈ ਆਇਆ ਵੀ ਹੈ ਕਿ ਨਹੀਂ ਵੀ ਹੈਗਾ। ਵੇ ਸਾਹਿਲ,
ਕੀ ਹੋਇਆ ਵਾ?
ਆ ਕਿੱਥੇ ਸੁੱਤਾ ਪਿਆ ਹੈ? ਨਾ ਕੰਨਾਂ ਦੀ ਟੂਟੀਆਂ ਨੂੰ ਬਾਹਰ ਕੱਢ ਕਿ ਤੈਨੂੰ ਕੋਈ ਸੁਣਾਈ ਵੀ ਦੇਵੇ।
ਕੀ ਹੋ ਗਿਆ ਵਾ?
ਹੋਣਾ ਕੀ ਹੈ, ਮੈਨੂੰ ਜਾ ਕੇ ਤੇ ਦਵਾਈ ਲਿਆ ਕੇ ਦੇ, ਮੈਂ ਠੀਕ ਨਹੀਂ ਹੈਗੀ।
ਉਹ ਮੈਂ ਬਾਅਦ ਚ ਜਾਊਂਗਾ, ਹਲੇ ਮੈਂ ਕੰਮ ਕਰਨ ਆ।
ਆ ਇਹ ਚੰਗਾ ਕੰਮ ਕਰਨ ਡਿਆ ਮੈਂ, ਹੈਂ? ਮੋਬਾਈਲ ਵੇਖਣ ਡਿਆ, ਵਿਹਲਾ ਹੈਗਾ ਮੈਂ। ਜਾ ਉੱਠ ਕੇ ਤੇ ਮੈਨੂੰ ਦਵਾਈ ਲਿਆ ਕੇ ਦੇ।
ਆ ਲਿਆ ਦਿੰਦਾ ਬਾਅਦ ਚ।
ਲੈ, ਅਹ ਢੀਠ ਦਾ ਢੀਠ ਹੀ ਹੈ ਮੁੰਡਾ ਸਾਡਾ ਤੇ ਹੋਰ ਗਿਆ।
ਵੇ ਉੱਠ ਖਲੋ, ਉੱਠ ਕੇ ਤੇ ਮੈਨੂੰ ਦਵਾਈ ਲਿਆ ਕੇ ਦੇ।
ਓਹੋ, ਲੈ ਦਿੰਨਾ, ਕਹਿ ਤਾਂ ਦਿੱਤਾ ਝਾਈ।
ਹਾਏ, ਕਦੋਂ ਲਿਆ ਕੇ ਦੇਂਗਾ? ਜਦੋਂ ਝਾਈ ਮਰ ਜਾਏਗੀ ਹੈ?
ਉਹ ਨਹੀਂ, ਕਿਤੇ ਤੂੰ ਮਰ ਚੱਲੀ।
ਹੋਰ ਕੀ ਹੈ? ਚੱਲ ਉੱਠ, ਛੇਤੀ ਕਰ ਤੇ ਮੈਨੂੰ ਦਵਾਈ ਲਿਆ ਕੇ ਦੇ ਮੇਰੇ।
ਉਹ ਜਦੋਂ ਪਿਆਰ ਕਰਨ ਵਾਲੇ ਘਰ ਵਿੱਚ ਇੰਨੇ ਹੋਣ ਨਾ ਝਾਈ, ਕਿਤੇ ਨਹੀਂ ਤੂੰ ਜਾਨੀ।
ਅੱਛਾ, ਉਹ ਕਹਿਣਾ
ਹਾਂ, ਮੈਂ ਲੈ ਦਿੰਦਾ, ਪੰਜ ਦਸ ਮਿੰਟ ਤੱਕ ਲੈ ਦਿੰਦਾ।
ਵੇ ਤੂੰ ਪਿਆਰ ਤੇ ਮੈਨੂੰ ਬੜਾ ਕਰਦਾ ਵੇਂ।
ਉਹ ਕੀ ਕਹਿਣ ਨੀ ਝਾਈ?
ਮੈਂ ਤੈਨੂੰ ਕਹਿਣ ਡਈ ਆ, ਆ ਜਿਹੜੇ ਕੰਨਾਂ 'ਚ ਟੂਟੀਆਂ ਜਿਹੜੀਆਂ ਨਾ, ਇਹਨਾਂ ਨੂੰ ਲਾ। ਹਾਂ, ਪਿਆਰ ਤੇ ਤੂੰ ਮੈਨੂੰ ਬੜਾ ਹੀ ਕਰਦਾ ਵੇਂ, ਹੈਂ, ਤੇ ਇੱਕ ਪਿਆਰ ਕਰਨ ਵਾਲੀ ਨਾ ਆਪਣੀ ਇੱਕ ਜਨਾਨੀ ਵੀ ਲੈ ਕੇ ਆ ਸੋਹਣੀ ਜਿਹੀ।
ਹਾਂ, ਕੀ ਹੈ ਵਾ? ਉਹ ਮੈਨੂੰ ਕੀ ਲੋੜ ਆ ਇੱਕ ਪਿਆਰ ਕਰਨ ਵਾਲੀ ਲੈ ਕੇ ਆਉਣ ਨੂੰ?
ਹਾਏ ਹਾਏ,
ਘਰ ਦੇ ਵਿੱਚ ਪਿਆਰ ਕਰਨ ਵਾਲੀ ਮੰਮੀ ਆ, ਚਾਚੀ ਆ, ਤਾਈ ਆ, ਝਾਈ ਆ। ਉਹ ਮੈਨੂੰ ਕੀ ਲੋੜ ਆ ਪਿਆਰ ਲੈ?
ਉਹ ਲ ਉਹ ਲੱਖ ਭਾਵੇਂ ਸਾਰੀਆਂ ਹੋਣ, ਜੋ ਆਪਣੀ ਜਨਾਨੀ ਹੁੰਦੀ ਆ, ਆਪਣੀ ਹੁੰਦੀ ਉਹ।
ਤੇ ਮੈਂ ਕਿਹੜਾ ਬਗਾਨੀ ਦੀ ਲੈ ਕੇ ਆਉਣੀ ਆ?
ਤੇ ਆ ਤੇ ਮੈਂ ਤੈਨੂੰ ਕਦੋਂ ਕਿਹਾ ਬਗਾਨੀ ਲੈ ਕੇ ਆ? ਸੋਹਣੀ ਜਿਹੀ ਲੈ ਕੇ ਆ। ਆ ਮੈਨੂੰ ਬੜਾ ਰੀਝ ਆਉਂਦੀ ਆ, ਮੈਂ ਦੱਸਾਂ।
ਉਹ ਕੋਈ ਨਹੀਂ ਝਾਈ, ਲੈ ਆਵਾਂਗੇ।
ਹਾਂ, ਆ ਤੂੰ ਹੁਣ ਇੰਜ ਕਰ, ਫਟਾਫਟ ਆ ਗੱਲਾਂ ਸਾਰੀਆਂ ਛੱਡ ਤੇ ਉੱਠ ਕੇ ਤੇ ਫਟਾਫਟ ਮੈਨੂੰ ਦਵਾਈ ਲਿਆ ਕੇ ਦੇ।
ਹਾਂ, ਕੋਈ ਨਹੀਂ, ਲੈ ਆਵਾਂਗੇ। ਦਵਾਈ ਲਿਆਉਣੀ ਆ ਨਾ? ਹਾਂ, ਅ, ਜਾ ਝਾਈ, ਫਿਰ ਮੈਂ ਅੰਦਰੋਂ ਮੇਰੇ ਪੈਸੇ ਪਏ ਹੋਣੇ, ਫੜ ਕੇ ਲਿਆ, ਮੈਂ ਆ ਗਿਆ।
ਹਾਏ ਹਾਏ, ਪੈਸੇ ਮੈਂ ਤੈਨੂੰ ਫੜਾਵਾਂ?
ਉਹ ਮੇਰੇ ਕਮਰੇ 'ਚ ਮੇਰਾ ਪਰਸ ਪਿਆ ਵਾ, ਉਹ ਫੜਾ ਦੇਣਾ।
ਤੇ ਤੂੰ ਲੰਗਣਾ ਤੇ ਇੱਧਰੋਂ ਹੀ ਐ, ਲੈ ਆ ਜਾ ਕੇ, ਉੱਠ।
ਹਾਂ ਹਾਂ ਤਾਈ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਚੱਲ ਉੱਠ ਫਿਰ, ਛੇਤੀ ਕਰ। ਚੱਲ ਉੱਠ, ਛੇਤੀ ਕਰ, ਛੇਤੀ ਕਰ।
ਉਹ ਤਾਈ, ਤੂੰ ਉੱਠੇਂਗੀ ਤੇ ਮੈਂ ਉੱਠੂੰਗਾ।
ਉਹ ਲੈ ਵੇ, ਇਹ ਵੀ ਮੁੰਡਾ ਜਿਹੜਾ ਨਾ। ਪੁਸ਼ਪਿੰਦਰ, ਤੂੰ ਅੱਛੇ ਜੇ ਬੈਠੀ ਹੋਈ ਐ, ਸੱਜ ਤੱਜ ਕੇ ਸਵੇਰੇ ਸਵੇਰੇ ਤਿਆਰ ਹੋ ਕੇ ਤੂੰ ਬਹਿ ਜੰਨੀ ਐ।
ਹਾਂਜੀ। ਹਾਂ,
ਤੈਨੂੰ ਨਹੀਂ ਪਤਾ ਕੋਈ ਘਰ ਦਾ ਮੈਂ ਕੰਮ ਹੀ ਕੁਛ ਕਰ ਕੁਰ ਲਵਾਂ?
ਕਰ ਲੈਣੀ ਮੈਂ ਆਪੇ, ਦੋ ਜਣੀਆਂ ਹੈਗੀਆਂ ਜੋ ਕੰਮ ਕਰਨ ਲਈ, ਤੇ ਮੈਨੂੰ ਕੀ ਲੋੜ ਹੈ ਫਿਰ ਕਰਨ ਦੀ?
ਆਇਆ ਚੱਲ ਬੈਠੀ ਥਾਂ ਤੇ ਕੋਈ ਸਬਜ਼ੀ ਭਾਜੀ ਉਹ ਕੋਈ ਚੀਰ ਦਿਆ ਕਰ, ਕੁਛ ਹੀ ਕਰ ਦਿਆ ਕਰ ਚਾ।
ਉਹ ਘਰ ਚੀਰ ਦੇਣੀ ਆ, ਚੀਰ ਦੇਣੀ, ਘਬਰਾਓ ਨਾ ਤੁਸੀਂ।
ਹਾਂ ਹਾਂ,
ਤੁਸੀਂ ਦੱਸੋ ਸਾਹਿਲ ਨੇ ਕੀ ਕਿਹਾ, ਦਵਾਈ ਦਾ ਲਿਆ ਦਿੰਦਾ?
ਤੂੰ ਸਾਹਿਲ ਦੀ ਗੱਲ ਤੋਂ ਪਹਿਲਾਂ ਛੱਡ, ਪਹਿਲਾਂ ਮੇਰੀ ਗੱਲ ਸੁਣ। ਮੰਜੂ ਵਿਚਾਰੀ ਵੇਖ ਇਕੱਲੀ ਲੱਗੀ ਰਹਿੰਦੀ ਹੈ।
ਕਿਉਂ?
ਅੱਜ ਜਸਵੀਰ ਗਈ ਪੇਕੇ, ਇਹ ਉਹਦੇ ਨਾ ਭਰਾ ਦਾ ਫੋਨ ਆਇਆ ਸੀ ਤੇ ਉਹ ਗਈ ਪੇਕੇ, ਤੇ ਹੁਣ ਉਹਦਾ ਕੀ ਪਤਾ ਉਹ ਸ਼ਾਮੀ ਆਂਦੀ ਕਿ ਦੁਪਹਿਰਾਂ ਨੂੰ ਆਂਦੀ, ਕਿਹੜੇ ਵੇਲੇ ਆਂਦੀ ਉਹ, ਮੈਂ ਦੱਸਾਂ।
ਤੇ ਜਸਵੀਰ ਕਿੱਥੇ ਆ? ਅੱਛਾ। ਹਾਂ। ਅੱਛਾ।
ਤੇ ਮੈਂ ਤਾਂ ਤੈਨੂੰ ਕਹਿੰਦੀ ਆ ਕਿ ਤੂੰ ਉਹਦੇ ਨਾਲ ਨਾ ਥੋੜ੍ਹਾ ਬਹੁਤਾ ਕੰਮ ਕਰਾ ਦਿਆ ਕਰ।
ਨਹੀਂ, ਜੇ ਗਈ ਹੈ ਤੇ ਸ਼ਾਮ ਤੋਂ ਪਹਿਲਾਂ ਨਾ ਆਈਓ।
ਹਾਂ, ਮੈਂ ਤਾਂ ਤੈਨੂੰ ਕਹਿੰਦੀ ਆ ਕਿ ਚੱਲ ਹੁਣ ਨਾ ਥੋੜ੍ਹਾ ਬਹੁਤਾ ਸਬਜ਼ੀ ਭਾਜੀ ਇੱਥੇ ਬੈਠ ਕੇ ਤੇ ਚੀਰ ਦਿਆ ਕਰ, ਹੋਰ ਕੀ।
ਠੀਕ ਹੈ।
ਚੱਲ ਇੱਕ ਦੂਜੇ ਦੀ ਹੈਲਪ ਹੀ ਹੋ ਜਾਂਦੀ ਆ, ਹੋਰ ਕੋਈ ਨਹੀਂ।
ਕੋਈ ਨਹੀਂ। ਹਾਂ, ਕੋਈ ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ, ਕਰ ਲੈਂਦੇ।
ਹਾਂ ਹਾਂ ਹਾਂ,
ਨਹੀਂ, ਉਹ ਸ਼ੁਦੈਨ ਨੂੰ ਵੀ ਨਾਲ ਲੈ ਕੇ ਗਈ ਹੈ।
ਨਹੀਂ ਤੂੰ ਸ਼ੁਦੈਣ ਸ਼ੁਦੈਣ ਨਾ ਕਰਿਆ ਕਰ। ਜਿਸ ਘਰ ਦੇ ਵਿੱਚ ਇਸ ਗੱਲ ਤੋਂ ਕਲੇਸ਼ ਪਵੇ ਨਾ, ਤੇ ਉਹ ਗੱਲ ਨਹੀਂ ਕਰਨੀ ਚਾਹੀਦੀ। ਤੂੰ ਹੈਗੀ ਘਰ ਚੋਂ ਵੱਡੀ ਤੇ ਸਿਆਣੀ ਬਣ।
ਹੂੰ। ਠੀਕ ਹੈ, ਠੀਕ ਹੈ। ਸ਼ੁਦੈਨ ਨੂੰ ਤੇ ਸ਼ੁਦੈਨ ਹੀ ਕਹਿਣਾ।
ਆਇਆ ਸ਼ੁਦੈਣ ਨੂੰ ਸ਼ੁਦੈਣ ਕਿਉਂ ਕਹਿਣਾ ਵਾ, ਦੱਸ।
ਚਲ ਠੀਕ ਹੈ।
ਭੈਣ ਜੀ, ਭੈਣ ਜੀ, ਭੈਣ ਜੀ, ਠੀਕ ਹੋ?
ਹਾਂਜੀ ਹਾਂਜੀ।
ਕੀ ਸੋਚਦੇ ਪਏ ਹੋ?
ਠੀਕ ਹੈ, ਬਸ ਕੁਛ ਸੋਚਣ ਹੀ ਰਹੀ ਸੀ।
ਚਲੋ ਅੱਛਾ, ਨਾਸ਼ਤਾ ਬਣ ਗਿਆ, ਨਾਸ਼ਤਾ ਕਰ ਲਓ ਆ ਕੇ।
ਕੋਈ ਨਹੀਂ, ਕਰ ਲੈਂਦੇ।
ਤੇ ਮੈਂ ਤਾਂ ਕਿੰਨੀ ਦੇਰ ਦੀਆਂ ਆਵਾਜ਼ਾਂ ਮਾਰਦੀ ਪਈ ਆ, ਨਾਸ਼ਤਾ ਵੀ ਬਣਾ ਲਿਆ ਮੈਂ, ਦੁਪਹਿਰ ਦੀ ਸਬਜ਼ੀ ਵੀ ਬਣਾ ਲਈ, ਰਾਜਮਾਂਹ ਬਣਾ ਲਏ ਜੇ।
ਠੀਕ ਹੈ।
ਤੇ ਚਲੋ ਆਓ ਫਿਰ ਕਰ ਲਓ ਨਾਸ਼ਤਾ।
ਮਨ ਉਹ ਕਿੱਥੇ ਹੈ ਜਸਵੀਰ?
ਜਸਵੀਰ ਭੈਣ ਜੀ ਉਹ ਮੇਰਾ ਖਿਆਲ ਪੇਕੇ ਗਏ ਜੇ।
ਹਾਂ। ਅੱਛਾ, ਮੈਂ ਤੇ ਨਹੀਂ ਕਹਿ ਕੇ ਗਈ।
ਨਹੀਂ ਨਹੀਂ, ਉਹ ਸਵੇਰੇ ਅਚਾਨਕ ਉਹਨਾਂ ਨੂੰ ਫੋਨ ਆ ਗਿਆ ਸੀ ਨਾ, ਤੇ ਝਾਈ ਜੀ ਨੂੰ ਵੀ ਕਿਹਾ ਤੇ ਮੈਨੂੰ ਵੀ ਦੱਸ ਗਏ ਪੇਕੇ ਗਏ ਆ, ਤੇ ਸ਼ਾਮੀ ਆਣਾ ਉਹਨਾਂ ਨੇ।
ਠੀਕ ਹੈ। ਮੰਜੂ, ਮੇਰੀ ਗੱਲ ਸੁਣ, ਮੇਰਾ ਸਾਥ ਦੇ, ਅੱਜ ਮੌਕਾ ਹੈ।
ਸਾਥ?
ਹਾਂ।
ਕਾਹਦਾ ਸਾਥ?
ਇਹ ਸ਼ੁਦੈਨ ਨੂੰ ਘਰੋਂ ਕੱਢਣ ਦਾ।
ਸ਼ਦੈਨ ਨੂੰ ਘਰੋਂ ਕੱਢਣ ਦਾ? ਕੀ ਕਹਿੰਦੇ ਪਏ ਤੁਸੀਂ?
ਹਾਂ, ਜਸਵੀਰ ਹੈਗੀ ਨਹੀਂ ਤੇ ਮੇਰੀ ਗੱਲ ਸੁਣ, ਜਸਵੀਰ ਹੈਗੀ ਨਹੀਂ ਤੇ ਮੌਕਾ ਹੈਗਾ ਈ, ਤੇ ਗੇਟ ਖੋਲਣੇ ਭੱਜ ਜਾਏਗੀ ਆਪੇ।
ਹੂੰ ਹੂੰ ਨਹੀਂ ਭੈਣ ਜੀ, ਇਸ ਤਰ੍ਹਾਂ ਨਾ ਕਰੋ। ਜਸਵੀਰ ਭੈਣ ਜੀ ਦਾ ਪਤਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਅਸੀਂ ਦੋਨਾਂ ਨੇ ਘਰੋਂ ਕੱਢਿਆ ਵਾ, ਤੇ ਉਹਨੇ ਛੱਡਣਾ ਨਹੀਂ ਸਾਨੂੰ।
ਉਹਨੂੰ ਕਿੱਸਾ ਪਤਾ ਲੱਗ ਜਾਏਗਾ? ਉਹਨੂੰ ਕਿੱਸਾ ਪਤਾ, ਕੌਣ ਕਹੇਗਾ ਉਹਨੂੰ?
ਭੈਣ ਜੀ, ਇੱਧਰੋਂ ਵੀ ਜੰਦਰਾ ਵੱਜਾ ਹੁੰਦਾ ਵਾ, ਉਧਰੋਂ ਤੇ ਅਸੀਂ ਸਾਰਿਆਂ ਨੇ ਬੈਠੇ ਹੁੰਦੇ। ਉਹ ਸੋਹਿਲ ਸੁਣਦਾ ਪਿਆ ਜੇ। ਭੈਣ ਜੀ, ਉਹਦੇ ਕੰਨਾਂ 'ਚ ਟੁੱਟੀਆਂ।
ਉਹਦੀ ਫਿਕਰ ਨਾ ਕਰ, ਉਹਨੇ ਨੀ ਸੁਣਿਆ, ਉਹ ਕੰਨਾਂ 'ਚ ਦਿੱਤੀਆਂ ਹੀ ਆ ਉਹਨੇ, ਉਹਨੂੰ ਨੀ ਪਤਾ ਲੱਗਾ ਕਿਸੇ ਗੱਲ ਦਾ।
ਅੱਛਾ,
ਹਾਂ, ਨਹੀਂ, ਉਹਨੂੰ ਨਹੀਂ ਪਤਾ ਹੈਗਾ।
ਤੇ ਤੁਸੀਂ ਮੈਨੂੰ ਸਾਥ ਸਾਥ ਕਹੀ ਜਾਂਦੇ ਵੇ, ਮੈਂ ਨਹੀਂ ਜੇ ਤੁਹਾਡਾ ਸਾਥ ਦੇਣਾ।
ਕਿਉਂ?
ਨਾ, ਮੈਂ ਨਹੀਂ ਦੇਣਾ ਸਾਥ। ਧੀ ਧਿਆਣੀ ਹੈਗੀ, ਜਵਾਨ ਹੈਗੀ, ਕੱਲ੍ਹ ਨੂੰ ਕਿਤੇ ਚਲੀ ਗਈ ਫੇਰ?
ਉਹ ਜਿੱਥੇ ਮਰਜ਼ੀ ਜਾਵੇ, ਅਸੀਂ ਕੀ ਲੈਣਾ ਦੇਣਾ? ਅੱਗੇ ਵੀ ਤੇ ਆਪਣੇ ਘਰੋਂ ਨਿਕਲ ਕੇ ਹੀ ਆਈ ਹੈ ਨਾ।
ਹੁਣ ਸਾਨੂੰ ਥੋੜੀ ਪਤਾ ਘਰੋਂ ਨਿਕਲੀ ਹੈ ਕੀ ਹੈ, ਉਹਦੇ ਦਿਮਾਗ 'ਚ ਨੁਕਸ ਹੈਗਾ ਰਾ ਤੇ ਪਰਮਾਤਮਾ ਹੀ ਜਾਣਦਾ ਨਾ।
ਪਰ ਅਸੀਂ ਕੀ ਲੈਣਾ ਦੇਣਾ ਪਤਾ ਕਰਕੇ ਵੀ ਕੀ ਲੈਣਾ?
ਤੇ ਤੁਸੀਂ ਤੁਸੀਂ ਕੀ ਚਾਹੁੰਦੇ ਹੋ ਹੁਣ?
ਨਹੀਂ, ਹੁਣ ਜਿਸ ਬਾਕੀ ਰਹੀ ਗੱਲ ਜਸਵੀਰ ਦੀ, ਜਸਵੀਰ ਨੂੰ ਕਿੰਨੇ ਦੱਸਣਾ?
ਹੂੰ
ਉਹ ਸ਼ੁਦੈਨ ਨੇ ਦੱਸਣਾ ਮੈਨੂੰ ਉਹਨਾਂ ਘਰੋਂ ਬਾਹਰ ਕੱਢਿਆ?
ਸ਼ੁਦੈਨ ਨੇ ਜਿਹੜੇ ਕੈਮਰੇ ਲੱਗੇ ਹੋਏ ਆ ਉਹ
ਤੇ ਕੈਮਰਾ ਮੈਂ ਸਵਿਚ ਆਫ ਕਰ ਦੇਣਾ। ਤੂੰ ਭਲਾ ਮੈਨੂੰ ਦੱਸ, ਮੇਰਾ ਸਾਥ ਦੇਣਾ ਕਿ ਨਹੀਂ ਦੇਣਾ? ਨਹੀਂ ਦੇਣਾ? ਸੋਚ ਲੈ, ਅਜੇ ਵੀ ਸੋਚ ਲੈ।
ਸੋਚਣਾ ਕਿ ਤੁਸੀਂ ਮੈਨੂੰ ਦੋਨੋਂ ਪਾਸੇ ਫਸਾ ਦਿੰਦੇ ਹੋ। ਜੇ ਮੈਂ ਉਹਨਾਂ ਦੀ ਮੰਨਾਂ ਤਦ ਫਸਦੀ, ਤੁਹਾਡੀ ਨਾ ਮੰਨਾਂ ਤਦ ਫਸਦੀ ਆ। ਇਹ ਵੀ ਕੋਈ ਸਾਥ, ਕੋਈ ਚੱਜ ਚੱਜ ਦੀ ਚੀਜ਼ ਦਾ ਸਾਥ ਮੰਗੋ ਮੇਰੇ ਕੋਲੋਂ ਤੇ ਧੀ ਨੂੰ ਘਰੋਂ ਕੱਢਣ ਦਾ।
ਅੱਜ ਹੀ ਮੌਕਾ ਹੈਗਾ ਈ ਇਹਨੂੰ ਘਰੋਂ ਕੱਢਣ ਦਾ, ਮੁੜ ਕੇ ਮੌਕਾ ਨਹੀਂ ਮਿਲਣਾ ਈ।
ਚਲੋ ਠੀਕ ਹੈ ਫਿਰ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ
ਦੱਸ ਫਿਰ, ਦੇਂਗੀ ਸਾਥ ਮੇਰਾ?
ਚਲੋ ਦੇ ਦਿੰਦੀ ਹਾਂ।
ਚੱਲ ਫਿਰ ਮੌਕਾ, ਮੈਂ ਸਵਿਚ ਆਫ ਕਰਨੀ ਹੈ ਕੈਮਰਿਆਂ ਦੇ। ਚੱਲ ਆ ਕੱਢੀ ਇੱਧਰ, ਗੇਟ ਖੋਲ ਦੇ, ਆਪੇ ਚੱਲ ਜਾਏਗੀ ਘਰੋਂ।
ਮੈਂ ਤੁਹਾਡਾ ਸਾਥ ਐਸ ਕਰਕੇ ਦੇਣ ਲੱਗੀ ਆ, ਤੁਸੀਂ ਦੋਨਾਂ ਨੇ ਮੈਨੂੰ ਹੱਥੀਂ ਸੇਰ ਕੇ ਲਿਆਂਦਾ ਹੋਇਆ ਵਾ, ਪਰ ਕੱਲ ਨੂੰ ਕੋਈ ਉਹੋ ਜਿਹੀ ਗੱਲ ਤੁਸੀਂ ਆਪਣੇ ਸਿਰ ਤੇ ਲਿਆਣਾ, ਮੇਰੇ ਸਿਰ ਤੇ ਨਾ ਲਿਆਣਾ।
ਕੁਛ ਨਹੀਂ ਹੁੰਦਾ, ਕੀ ਗੱਲ ਹੋਣੀ ਹੈ?
ਨਹੀਂ ਹੁਣ
ਕੁਛ ਨਹੀਂ ਹੁੰਦਾ, ਐਵੇਂ ਨਾ ਡਰੀ ਜਾਇਆ ਕਰ, ਹੌਸਲਾ ਰੱਖਿਆ ਕਰ।
ਨਹੀਂ, ਹੌਸਲਾ ਤੇ ਮੈਂ ਰੱਖ ਲਾਂਗੀ, ਪਰ ਮੈਂ ਤੁਹਾਡਾ ਹੀ ਨਾਮ ਲਾ ਦੇਣਾ ਜੇ।
ਹਾਂ ਅੱਛਾ, ਨਹੀਂ ਨਾ ਤੇ ਤੂੰ ਮੇਰਾ ਤਦ ਲਾਏਂਗੀ ਨਾ ਜੇ ਉਹਨੂੰ ਪਤਾ ਲੱਗੇਗਾ। ਉਹਨੂੰ ਕਿੱਥੋਂ ਪਤਾ ਲੱਗ ਜਾਏਗਾ? ਉਹ ਝੱਲੀ ਜਿਹੀ ਨੇ ਦੱਸਣਾ ਵਾ। ਤੂੰ ਐਵੇਂ ਘਬਰਾਈ ਜਾਨੀ ਹਰ ਗੱਲ ਤੇ। ਚੱਲ ਆ, ਮੈਂ ਕੈਮਰਿਆਂ ਦੇ ਸਵਿਚ ਆਫ ਕਰਨੀ ਹੈ।
ਸੱਚੀ ਕੀ ਭੈਣ ਜੀ ਕਹੀ ਜਾਂਦੇ ਪਏ ਆ, ਕੁੜੀ ਨੂੰ ਬਾਹਰ ਕੱਢਣਾ ਵਾ, ਉਹ ਵੀ ਜਵਾਨ ਧੀ ਨੂੰ। ਇਹਨਾਂ ਦਾ ਵਾਕਿਆ ਬੁੱਧੀ ਭ੍ਰਿਸ਼ਟ ਹੋ ਗਈ ਇਹਨਾਂ ਦੀ, ਕੋਈ ਦਿਮਾਗ ਨਹੀਂ ਚੱਲਦਾ ਪਿਆ, ਕੋਈ ਹਾਲ ਨਹੀਂ। ਜੇ ਜਸਬੀਰ ਭੈਣ ਜੀ ਨੂੰ ਪਤਾ ਲੱਗ ਗਿਆ ਉਹਨਾਂ ਨੇ ਕੁੜੀ ਨੂੰ ਬਾਹਰ ਕੱਢਿਆ, ਮੰਜੂ ਦਾ ਹੱਥ ਦੇ ਵਿੱਚ ਹੈਗਾ ਵਾ, ਮੈਂ ਤੇ ਬੁਰੀ ਬਣ ਜਾਣਾ ਉਹਨਾਂ ਕੋਲੋਂ। ਉਹ ਤੇ ਭੈਣ ਜੀ ਐਡੇ ਚੰਗੇ ਹੈਗੇ ਨੇ, ਇਹ ਮੇਰੇ ਕੋਲ ਗਲਤ ਕੰਮ ਕਰਾਉਣ ਡਈ ਹੈ। ਚੱਲ ਕੋਈ ਗੱਲ ਨਹੀਂ, ਹੁਣ ਸਾਥ ਤੇ ਦੇਣਾ ਹੀ ਪੈਣਾ ਵਾ। ਦੇਖਦੀ ਹਾਂ। ਸਾਹਿਲ, ਜੇ ਸਾਹਿਲ ਨੇ ਗੱਲਾਂ ਸੁਣ ਲਈਆਂ ਨਾ, ਬੜੀ ਮੁਸੀਬਤ ਪੈ ਜਾਣੀ ਘਰ ਦੇ ਵਿੱਚ। ਉਹਨੇ ਤਾਂ ਸਭ ਕੁਝ ਦੱਸ ਦੇਣਾ ਵਾ ਕਿ ਚਾਚੀ ਦੀ ਤੇ ਤਾਈ ਦੀ ਇਹ ਪਲਾਨ ਹੈਗੀ, ਤੇ ਮੰਜੂ ਉਹਨੇ ਮੰਜੂ ਚਾਚੀ ਨੇ ਵੀ ਇੱਦਾਂ ਕੀਤਾ ਵਾ। ਮੈਂ ਤੇ ਬੜੀ ਬੁਰੀ ਤਰ੍ਹਾਂ ਫਸ ਜਾਣਾ। ਹਾਏ ਰੱਬਾ, ਇਹਨੇ ਤੇ ਆਪ ਗਧੇਲੋ ਜਿਹੀ ਨੇ ਨਿਕਲ ਜਾਣਾ ਵਿੱਚੋਂ ਦੀ। ਇਹਨੇ ਕਹਿਣਾ ਮੈਂ ਤੇ ਕੁਛ ਕਿਹਾ ਹੀ ਨਹੀਂ, ਜੋ ਕੀਤਾ ਮੰਜੂ ਨੇ ਕੀਤਾ, ਮੰਜੂ ਨੂੰ ਫਸਾ ਦੇਣਾ ਹੀ ਇਹਨਾਂ ਨੇ। ਚੱਲ ਮੈਂ ਸਾਹਿਲ ਨੂੰ ਦੇਖਾਂ ਪਹਿਲਾਂ ਜਾ ਕੇ ਕੀ ਕਰਦਾ ਪਿਆ ਵਾ। ਸ਼ੁਕਰ ਹੈ ਰੱਬਾ, ਬਚ ਗਈ। ਹਾਏ ਓ ਰੱਬਾ, ਸ਼ੁਕਰ ਹੈ ਉਹ ਸੁੱਤਾ ਹੋਇਆ ਸੀ। ਜੇ ਸਾਡੀਆਂ ਗੱਲਾਂ ਸੁਣ ਲੈਂਦਾ, ਮੈਂ ਤੇ ਬੜੀ ਬੁਰੀ ਤਰ੍ਹਾਂ ਫਸ ਜਾਣਾ ਸੀ। ਇਹਨੇ ਸਭ ਕੁਝ ਦੱਸ ਦੇਣਾ ਸੀ ਤੇ ਅਸੀਂ ਸਮਝਣਾ ਸੀ ਕਿਤੇ ਜਾ ਕੇ ਹੈਗਾ ਸੁੱਤਾ ਹੋਇਆ ਵਾ। ਪਰ ਮੈਂ ਬਚ ਗਈ ਅੱਜ, ਪਰ ਬੜੀ ਬੁਰੀ ਤਰ੍ਹਾਂ ਫਸਣਾ ਸੀ। ਰੱਬ ਜੋ ਕਰਦਾ ਚੰਗਾ ਹੀ ਕਰਦਾ ਹੈ। ਓਏ ਹੋਏ।